ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਹੁਣ ਭਾਰਤ ਦੇ ਉੱਤੇ ਟੈਰਿਫ ਲਗਾ ਦਿੱਤਾ ਹੈ। ਤਾਂ ਹੋਰਾਂ ਦੇਸ਼ਾਂ ਦੇ ਉੱਤੇ ਵੀ ਇਹ ਟੈਰਿਫ ਨੀਤੀ ਜਿਹੜੀ ਆ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਲਾਗੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸਾਰਿਆਂ ਦੇਸ਼ਾਂ ਦੇ ਉੱਤੇ ਵੱਖ-ਵੱਖ ਪ੍ਰਤੀਸ਼ਤ ਤੇ ਜਿਹੜੀ ਟੈਰਿਫ ਲਗਾ ਦਿੱਤੀ ਹੈ। ਇਸ ਦੇ ਚੱਲਦੇ ਹੀ ਹੁਣ ਜਾਣਕਾਰੀ ਸਾਹਮਣੇ ਆਈ ਹੈ ਕਿ ਭਾਰਤ ਦੇ ਉੱਤੇ 26% ਟੈਰਿਫ ਜੋ ਹੈ ਉਹ ਅਮਰੀਕਾ ਦੇ ਵੱਲੋਂ ਲਗਾ ਦਿੱਤਾ ਗਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਹੁਣ ਕਿਹੜੇ-ਕਿਹੜੇ ਦੇਸ਼ਾਂ ਦੇ ਉੱਤੇ ਕਿੰਨੇ ਪ੍ਰਤੀਸ਼ਤ ਟੈਰਿਫ ਲੱਗਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ 3 ਅਪ੍ਰੈਲ ਨੂੰ ਰੈਸੀਪ੍ਰੋਕਲ ਟੈਰਿਫ ਜਿਹੜਾ ਵਾ ਉਸ ਨੂੰ ਲੈ ਕੇ ਵੱਡਾ ਐਲਾਨ ਕੀਤਾ। ਉਹਨਾਂ ਨੇ ਇਸ ਨੂੰ ਲਿਬਰੇਸ਼ਨ ਡੇ ਦੇ ਨਾਂ ਤੇ ਦਿੱਤਾ ਹੈ। ਟਰੰਪ ਨੇ ਸਾਰੇ ਦੇਸ਼ਾਂ ਲਈ ਵੱਖ-ਵੱਖ ਟੈਰਿਫ ਲਗਾਉਣ ਲਈ ਕਿਹਾ ਕਿ ਇਸ ਵਿੱਚ ਭਾਰਤ ਤੋਂ 26%, ਚੀਨ ਤੋਂ 34, ਯੂਰੋਪੀਅਨ ਯੂਨੀਅਨ ਤੋਂ 20%, ਜਾਪਾਨ ਤੋਂ 24%, ਦੱਖਣੀ ਕੋਰੀਆ 'ਚ 25%, ਸਵਿਟਜ਼ਰਲੈਂਡ ਦੇ ਵਿੱਚ 31% ਪਰ ਜਿਹੜਾ ਟੈਰਿਫ ਲਿਆ ਜਾਵੇਗਾ। ਯੂਨਾਈਟਿਡ ਕਿੰਗਡਮ ਤੋਂ 10%, ਤਾਈਵਾਨ ਤੋਂ 32 ਤੇ ਮਲੇਸ਼ੀਆ ਦੇ ਵਿੱਚ 24% ਟੈਰਿਫ ਵਸੂਲਿਆ ਜਾਵੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਕਿਹਾ ਕਿ ਜਿਹੜੇ ਟੈਰਿਫ ਹੋਰਾਂ ਦੇਸ਼ਾਂ ਦੇ ਮੁਕਾਬਲੇ ਅੱਧ ਹੋਣਗੇ, ਉਹਨਾਂ ਸਾਰੇ ਦੇਸ਼ਾਂ ਲਈ 10% ਬੇਸਲਾਈਨ ਟੈਰਿਫ ਤੈਅ ਕੀਤਾ ਗਿਆ। ਇਸ ਦਾ ਮਤਲਬ ਹੈ ਕਿ ਹੁਣ ਕਿਸੇ ਵੀ ਦੇਸ਼ ਤੋਂ 10% ਤੋਂ ਘੱਟ ਟੈਰਿਫ ਨਹੀਂ ਵਸੂਲਿਆ ਜਾਵੇਗਾ। ਆਪਣੇ ਭਾਸ਼ਣ ਵਿੱਚ ਡੋਨਾਲਡ ਟਰੰਪ ਨੇ ਕਿਹਾ ਕਿ ਜਿੱਥੇ ਉਹਨਾਂ ਨੇ ਅੱਜ ਤੋਂ ਆਟੋ ਸੈਕਟਰ ਦੇ ਉੱਤੇ 25% ਟੈਰਿਫ ਲਗਾਉਣਾ ਹੈ, ਹਾਲਾਂਕਿ ਉਹਨਾਂ ਨੇ ਇਸ ਟੈਰਿਫ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ। ਨੌਕਰੀਆਂ ਬਾਰੇ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਉਹ ਅਮਰੀਕਾ ਵਿੱਚ ਫੈਕਟਰੀਆਂ ਤੇ ਨੌਕਰੀਆਂ ਵਾਪਸ ਲਿਆਉਣਗੇ। ਨਾਲ ਹੀ ਅਮਰੀਕਾ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ੀ ਮੁਲਕਾਂ ਵੱਲੋਂ ਲੁੱਟਿਆ ਤੇ ਧੋਖਾ ਖਾ ਰਿਹਾ। ਸਾਡੇ ਗੁਆਂਢੀ ਅਤੇ ਦੂਰ ਦੁਰਾਡੇ ਦੇ ਦੇਸ਼ਾਂ ਨੇ ਸਾਡੀ ਦੌਲਤ ਲੁੱਟੀ ਹੈ। ਅਮਰੀਕੀ ਸਟੀਲ ਵਰਕਰ, ਕਿਸਾਨ ਅਤੇ ਕਾਰੀਗਰ, ਜਿਨ੍ਹਾਂ ਵਿੱਚ ਬਹੁਤ ਸਾਰੇ ਇੱਥੇ ਸਾਡੇ ਹਨ, ਸਭ ਨੇ ਜਿਹੜੀ ਸਥਿਤੀ ਦਾ ਅਨੁਭਵ ਕੀਤਾ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਮਹੱਤਵਪੂਰਨ ਦਿਨ ਹੈ ਉਹਨਾਂ ਲਈ ਔਰ ਇਹ ਆਰਥਿਕ ਆਜ਼ਾਦੀ ਦਾ ਦਿਨ ਹੈ। ਅਸੀਂ ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਵਾਂਗੇ। ਰੈਸੀਪ੍ਰੋਕਲ ਟੈਰਿਫਾਂ ਰਾਹੀਂ ਅਸੀਂ ਉਸ ਦੇਸ਼ ਨਾਲ ਉਸੇ ਤਰੀਕੇ ਦਾ ਵਿਵਹਾਰ ਕਰਾਂਗੇ ਜਿਵੇਂ ਉਹ ਸਾਡੇ ਨਾਲ ਕਰਦਾ ਹੈ। ਦੱਸ ਦਈਏ ਕਿ ਡੋਨਲਡ ਟਰੰਪ ਨੇ ਦੁਨੀਆ ਭਰ ਦੇ ਦੇਸ਼ਾਂ ਨੂੰ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਟੈਰਿਫ ਤੁਹਾਡੇ ਲਈ ਘੱਟ ਹੋਣ ਤਾਂ ਪਹਿਲਾਂ ਆਪਣੇ ਟੈਰਿਫ ਘਟਾਓ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਅਮਰੀਕਾ ਵਿੱਚ ਆਪਣੀ ਇੰਡਸਟਰੀ ਸਥਾਪਿਤ ਕਰ ਰਹੇ ਹੋ ਤਾਂ ਉਤਪਾਦਨ ਬਣਾਉਂਦੇ ਹੋ ਤਾਂ ਕੋਈ ਟੈਰਿਫ ਨਹੀਂ ਲਗਾਇਆ ਜਾਵੇਗਾ। ਕਈ ਕੰਪਨੀਆਂ ਅਮਰੀਕਾ ਵਿੱਚ ਆ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਟੈਰਿਫ ਸਾਡੇ ਦੇਸ਼ ਨੂੰ ਉਹਨਾਂ ਲੋਕਾਂ ਨੂੰ ਸੁਰੱਖਿਅਤ ਪ੍ਰਦਾਨ ਕਰੇਗਾ ਜੋ ਅਮਰੀਕਾ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਟਰੰਪ ਨੇ ਕਿਹਾ ਕਿ ਕਈ ਲੋਕ ਅਮਰੀਕਾ ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਨਵੇਂ ਟੈਰਿਫ ਸਾਨੂੰ ਵਾਧਾ ਪ੍ਰਦਾਨ ਕਰਨਗੇ ਜੋ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ। ਯਾਨੀ ਕਿ ਹੁਣ ਜਿਹੜਾ ਟਰੰਪ ਦੇ ਵੱਲੋਂ ਜੋ ਹੈ ਹੁਣ ਟੈਰਿਫ ਨੀਤੀ ਲਾਗੂ ਕਰ ਦਿੱਤੀ ਹੈ, ਭਾਰਤ ਦੇ ਉੱਤੇ 26% ਜਿਹੜਾ ਟੈਰਿਫ ਆ ਲਗਾ ਦਿੱਤਾ ਗਿਆ ਡੋਨਾਲਡ ਟਰੰਪ ਦੇ ਵੱਲੋਂ। ਇਸ ਤਰੀਕੇ ਦੇ ਨਾਲ ਹੁਣ ਰਾਸ਼ਟਰਪਤੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ। ਇਹ ਫੈਸਲਾ ਉਹਨਾਂ ਲਈ ਬਹੁਤ ਜ਼ਿਆਦਾ ਲੈਣਾ ਔਖਾ ਹੋ ਗਿਆ ਸੀਗਾ। ਬਹੁਤ ਔਖੀ ਸਥਿਤੀ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ। ਭਾਰਤ ਦੇ ਨਾਲ ਬਹੁਤ ਅੱਛੇ ਸੰਬੰਧ ਜਿਹੜੇ ਨੇ ਅਮਰੀਕਾ ਦੇ ਨੇ, ਪਰ ਜਿਹੜੀ ਟੈਰਿਫ ਨੀਤੀ ਉਹਨਾਂ ਨੇ ਜਿਹੜੀ ਲਾਗੂ ਕੀਤੀ ਹੈ ਤੇ ਹੁਣ ਭਾਰਤ ਦੇ ਉੱਤੇ 26% ਟੈਰਿਫ ਜਿਹੜਾ ਲਗਾ ਦਿੱਤਾ ਹੈ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਨੀਤੀ ਲਾਗੂ ਕੀਤੀ ਹੈ, ਇਸੇ ਤਰੀਕੇ ਦੇ ਨਾਲ ਰੈਸੀਪ੍ਰੋਕਲ ਟੈਰਿਫ ਦੇ ਉੱਤੇ ਭਾਰਤ ਦੇ ਉੱਤੇ 26% ਟੈਰਿਫ ਜਿਹੜਾ ਅਮਰੀਕਾ ਦੇ ਵੱਲੋਂ ਲਗਾ ਦਿੱਤਾ ਹੈ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ ਵਾਸੀਆਂ ਦੇ ਲਈ ਇਹ ਖਬਰ ਜਾਣਨੀ ਬੇਹੱਦ ਜ਼ਰੂਰੀ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਆਟੋ ਸਰਵਿਸਿਜ਼ ਦੇ ਉੱਤੇ ਵੀ ਜਿਹੜਾ ਟੈਰਿਫ ਆ ਉਹ ਲਗਾ ਦਿੱਤਾ ਗਿਆ ਹੈ। ਤੇ ਹੁਣ ਅਮਰੀਕਾ ਦੇ ਵੱਲੋਂ ਆਪਣਾ ਕਦਮ ਜਿਹੜਾ ਟੈਰਿਫ ਨੀਤੀ ਜਿਹੜੀ ਚੱਕੀ ਗਈ ਸੀ, ਉਸ ਨੂੰ ਲੈ ਕੇ ਵੱਡੇ ਐਲਾਨ ਕਰ ਦਿੱਤੇ ਗਏ ਨੇ।